ਉਹ ਦਸਵੰਧ ਕੀ ਹੈ, ਦਸਵੰਧ ਦੀ ਵਰਤੋਂ ਕਿਸ ਤਰ੍ਹਾਂ ਹੋਵੇ, ਉਸ ਵਿਸ਼ੇ ਦੇ ਉੱਤੇ ਅਸੀਂ ਵਿਚਾਰ ਸਾਂਝੇ ਸਰਵਣ ਕਰਾਂਗੇ। ਅਨੁਜੀਤ ਸਿੰਘ ਜੀ, Sikh Missionary College ਅਨੰਦਪੁਰ ਸਾਹਿਬ ਦੇ ਵਿਦਿਆਰਥੀ, ਉਹ ਸਾਡੇ ਨਾਲ ਇਸ ਵਿਸ਼ੇ ਦੇ ਉੱਤੇ ਵਿਚਾਰ ਸਾਂਝੇ ਕਰ ਰਹੇ ਹਨ। ਬੇਨਤੀ ਕਰਦਾ ਹਾਂ ਅਨੁਜੀਤ ਸਿੰਘ ਜੀ, ਕਿਰਪਾ ਕਰੋ, ਆਪ ਜੀ ਦੇ ਵਿਚਾਰ ਆਰੰਭ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਪਰਮ ਸਨਮਾਨਯੋਗ ਸਾਧ ਸੰਗਤ, ਅੱਜ ਦੀ ਇਸ ਗੁਰਮਤਿ ਕਲਾਸ ਵਿੱਚ ਜੁੜ ਕੇ ਬੈਠੇ ਸਾਰੇ ਗੁਰਮੁਖੋ, ਆਓ ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਨੂੰ ਪ੍ਰਵਾਨ ਕਰੋ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਅੱਜ ਦਾਸ ਨੇ ਆਪ ਜੀ ਦੇ ਨਾਲ ਬਹੁਤ ਹੀ ਪਿਆਰਾ ਵਿਸ਼ਾ, ਜੋ ਕਿ ਇੱਕ ਵੱਡਾ ਸਿਧਾਂਤ ਹੈ ਗੁਰਮਤਿ ਦਾ, ਤੇ ਅੱਜ ਸਾਨੂੰ ਉਸ ਸਿਧਾਂਤ ਨੂੰ ਵਰਤਣ ਦੀ ਵੀ ਲੋੜ ਹੈ, ਉਸ ਦੇ ਉੱਪਰ ਵਿਚਾਰ ਕਰਨੀ ਹੈ। ਸਾਧ ਸੰਗਤ, ਅੱਜ ਦਾ ਸਾਡਾ ਵਿਸ਼ਾ ਹੈ ਦਸਵੰਧ ਕੀ ਹੈ ਅਤੇ ਦਸਵੰਧ ਦੀ ਵਰਤੋਂ। ਜਦੋਂ ਅਸੀਂ ਸ਼੍ਰੋਮਣੀ ਭਗਤ ਰਵਿਦਾਸ ਜੀ ਮਹਾਰਾਜ ਜੀ ਉਹਦੀ ਬਾਣੀ ਨੂੰ ਪੜ੍ਹਦੇ ਹਾਂ ਤੇ ਭਗਤ ਜੀ ਦਾ ਇੱਕ ਸ਼ਬਦ ਹੈ, ਭਗਤ ਜੀ ਸਮਝਾਉਂਦੇ ਹਨ, ਇੱਕ ਆਤਮਿਕ ਤੌਰ ਤੇ ਸ਼ਹਿਰ ਦੀ ਗੱਲ ਕਰਦੇ ਹਨ ਕਿ ਇੱਕ ਸ਼ਹਿਰ ਹੈ ਜਿਸ ਦੇ ਵਿੱਚ ਕਿਸੇ ਨੂੰ ਕੋਈ ਗਮ ਨਹੀਂ ਹੈ, ਉੱਥੇ ਕਿਸੇ ਨੂੰ ਕੋਈ ਡਰ ਨਹੀਂ ਹੈ, ਕਿਸੇ ਨੂੰ ਕੋਈ ਖੌਫ ਨਹੀਂ ਹੈ। ਸਾਧ ਸੰਗਤ, ਭਗਤ ਜੀ ਸਾਨੂੰ ਸਮਝਾਉਂਦੇ ਹਨ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੇ ਠਾਉ, ਨਾ ਤਸਵੀਸ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਸਾਧ ਸੰਗਤ, ਜਿਸ ਆਤਮਿਕ ਅਵਸਥਾ ਦੀ ਗੱਲ ਭਗਤ ਜੀ ਨੇ ਆਪਣੇ ਇਸ ਪਾਵਨ ਸ਼ਬਦ ਵਿੱਚ ਕੀਤੀ, ਉਸ ਆਤਮਿਕ ਅਵਸਥਾ ਵਾਲੇ ਸ਼ਹਿਰ ਨੂੰ ਬਣਾਉਣ ਵਾਸਤੇ ਗੁਰੂ ਸਾਹਿਬ ਜੀ ਨੇ ਆਪਣੇ ਜੀਵਨ ਕਾਲ ਵਿੱਚ ਪ੍ਰੈਕਟੀਕਲ ਤੌਰ ਤੇ ਕਾਰਜ ਕੀਤੇ। ਸਾਧ ਸੰਗਤ, ਗੁਰੂ ਸਾਹਿਬ ਜੀ ਨੇ ਊਚ ਨੀਚ, ਜਾਤ ਪਾਤ ਆਦਿ ਇਹਨਾਂ ਵਿਤਕਰਿਆਂ ਭੇਦ ਭਾਵਾਂ ਨੂੰ ਦੂਰ ਕਰਨ ਵਾਸਤੇ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੀ ਬੀੜ ਬੰਨ੍ਹੀ, ਗੁਰੂ ਗ੍ਰੰਥ ਸਾਹਿਬ ਜੀ ਦੀ ਸਥਾਪਨਾ ਕੀਤੀ ਅਤੇ ਜੇ ਜਾਤ ਪਾਤ ਦਾ ਭੇਦ ਭਾਵ ਮਿਟਾਉਣ ਵਾਸਤੇ ਲੰਗਰ, ਸੰਗਤ, ਪੰਗਤ ਆਦਿ ਵਰਗੇ ਵੱਡੇ ਕਾਰਜ ਕੀਤੇ। ਉੱਥੇ ਇੱਕ ਵੱਡਾ ਸਿਧਾਂਤ ਹਰੇਕ ਸਿੱਖ ਨੂੰ ਬਖਸ਼ਿਸ਼ ਕੀਤਾ ਕਿ ਹਰੇਕ ਸਿੱਖ ਨੇ ਆਪਣੀ ਕਮਾਈ ਦੇ ਵਿੱਚੋਂ ਜੋ ਮਾਇਆ ਕੱਢ ਕੇ, ਦਸਵੰਧ ਕੱਢ ਕੇ ਲੋਕ ਭਲਾਈ ਦੇ ਕਾਰਜਾਂ ਵਿੱਚ, ਧਰਮ ਪ੍ਰਚਾਰ ਦੇ ਕਾਰਜਾਂ ਵਿੱਚ ਲਗਾਉਣੀ ਹੈ। ਸਾਧ ਸੰਗਤ, ਕਿਉਂ ਲਗਾਉਣੀ ਹੈ? ਕਿਉਂਕਿ ਗੁਰਮਤਿ ਦਾ ਵੱਡਾ ਮਨੋਰਥ, ਸਿੱਖ ਦੇ ਜੀਵਨ ਦਾ ਮਨੋਰਥ, ਜੋ ਕਿ ਗੁਰੂ ਸਾਹਿਬ ਜੀ ਨੇ ਸਾਨੂੰ ਸਮਝਾਇਆ ਕਿ ਕੀ ਮਨੋਰਥ ਹੈ ਸਾਡਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਭਾਵ ਕਿ ਆਹ ਵਾਰੀ ਸਾਡੀ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮਿਲਣ ਦੀ ਹੈ, ਕਿਉਂਕਿ ਸਾਨੂੰ ਅਕਾਲ ਪੁਰਖ ਵਾਹਿਗੁਰੂ ਨੇ ਇੱਕ ਬਹੁਤ ਅਣਮੁੱਲਾ ਜੀਵਨ ਬਖਸ਼ਿਸ਼ ਕੀਤਾ ਹੈ। ਸਾਧ ਸੰਗਤ, ਇਸ ਮੰਜ਼ਿਲ ਤੱਕ ਪਹੁੰਚਣ ਵਾਸਤੇ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਸਤਿਗੁਰੂ ਜੀ ਨੇ ਸਾਨੂੰ ਤਿੰਨ ਅਸੂਲ ਦਿੱਤੇ, ਤਿੰਨ ਸਿਧਾਂਤ ਦੇ ਬਖਸ਼ਿਸ਼ ਕੀਤੇ। ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਗੁਰੂ ਸਾਹਿਬ ਜੀ ਨੇ ਪਹਿਲ ਦੇ ਆਧਾਰ ਤੇ ਹਰੇਕ ਸਿੱਖ ਨੂੰ ਕਿਰਤ ਕਰਨ ਦਾ ਸਿਧਾਂਤ ਦਿੱਤਾ। ਕਿਰਤ ਕਰਨ ਦੇ ਵਾਸਤੇ ਗੁਰੂ ਸਾਹਿਬ ਜੀ ਦੇ ਜੀਵਨ ਤੋਂ ਸਾਨੂੰ ਅਨੇਕਾਂ ਉਦਾਹਰਨਾਂ ਮਿਲਦੀਆਂ ਕਿ ਗੁਰੂ ਸਾਹਿਬ ਜੀ ਨੇ ਆਪ ਵੀ ਕਿਰਤੀ ਸਨ, ਸਾਰੇ ਗੁਰੂ ਸਾਹਿਬਾਨ ਕਿਰਤੀ ਸਨ। ਸਾਧ ਸੰਗਤ, ਗੁਰੂ ਸਾਹਿਬ ਜੀ ਨੇ, ਹੁਣ ਅਸੀਂ ਕਿਰਤ ਦੀ ਗੱਲ ਕਰਦੇ ਹਾਂ। ਕਿਰਤ, ਇੱਕ ਉਹ ਮਨੁੱਖ ਜਿਹੜਾ ਅੱਜ ਚੋਰੀ ਕਰ ਰਿਹਾ ਹੈ, ਠੱਗੀ ਕਰ ਰਿਹਾ ਹੈ, ਬੇਈਮਾਨੀ ਕਰ ਰਿਹਾ ਹੈ, ਪਰ ਕਰ ਤੇ ਉਹ ਵੀ ਕਿਰਤ ਰਿਹਾ ਹੈ, ਉਹ ਵੀ ਆਪਣੇ ਪਰਿਵਾਰ ਨੂੰ ਪਾਲ ਰਿਹਾ ਹੈ, ਪਰ ਇਸ ਤਰ੍ਹਾਂ ਦੀ ਕਿਰਤ ਨੂੰ ਗੁਰੂ ਘਰ ਦੇ ਵਿੱਚ ਪ੍ਰਵਾਨ ਨਹੀਂ ਕੀਤਾ ਜਾਂਦਾ। ਗੁਰਮਤਿ ਇਸ ਤਰ੍ਹਾਂ ਦੀ ਕਿਰਤ ਨੂੰ ਪ੍ਰਵਾਨ ਨਹੀਂ ਕਰਦੀ। ਗੁਰੂ ਸਾਹਿਬ ਜੀ ਨੇ ਸਾਨੂੰ ਧਰਮ ਦੀ ਕਿਰਤ ਦਾ ਉਪਦੇਸ਼ ਦਿੱਤਾ ਹੈ। ਜਦੋਂ ਅਸੀਂ ਸਿੱਖ ਰਹਿਤ ਮਰਿਆਦਾ ਪੜ੍ਹਦੇ ਹਾਂ ਤਾਂ ਗੁਰਮਤਿ ਦੀ ਰਹਿਣੀ ਉਸ ਦੇ ਸਿਰਲੇਖ ਹੇਠ, ਜੋ ਕਿ ਰਹਿਤ ਮਰਿਆਦਾ ਵਿੱਚ ਦੱਸਿਆ ਗਿਆ ਹੈ ਕਿ ਗੁਰੂ ਕਾ ਸਿੱਖ ਧਰਮ ਦੀ ਕਿਰਤ ਕਰਕੇ ਜੀਵਨ ਨਿਰਵਾਹ ਕਰੇ। ਸਾਧ ਸੰਗਤ, ਧਰਮ ਦੀ ਕਿਰਤ ਕਿਵੇਂ ਕਰਨੀ ਹੈ? ਸਤਿਗੁਰੂ ਜੀ ਨੇ ਸਾਨੂੰ ਇਹ ਵੱਡੀ ਗੱਲ ਸਮਝਾਈ ਕਿ ਸਿੱਖ ਵਾਸਤੇ ਜੇ ਕੋਈ ਸਿੱਖ ਪਰਾਇਆ ਹੱਕ ਮਾਰਦਾ ਹੈ ਤਾਂ ਉਹ ਸਿੱਖ ਵਾਸਤੇ ਚੰਗੀ ਗੱਲ ਨਹੀਂ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨ ਖਾਏ। ਕਿ ਸਿੱਖ ਨੇ ਧਰਮ ਦੀ ਕਿਰਤ ਕਰਨੀ ਹੈ, ਦੋ ਨੰਬਰ ਦਾ ਪੈਸਾ ਲਿਆ ਕੇ ਆਪਣੇ ਪਰਿਵਾਰ ਨੂੰ ਨਹੀਂ ਪਾਲਣਾ। ਸਾਧ ਸੰਗਤ, ਜਦੋਂ ਅਸੀਂ ਗੁਰੂ ਸਾਹਿਬ ਜੀ ਦੇ ਦੱਸੇ ਹੋਏ ਧਰਮ ਦੀ ਕਿਰਤ ਦੀ ਗੱਲ ਕਰਦੇ ਹਾਂ ਤੇ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਧਰਮ ਦੀ ਕਿਰਤ ਦਾ ਵੱਡਾ ਉਪਦੇਸ਼ ਦਿੱਤਾ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਕਿ ਹਰੇਕ ਸਿੱਖ ਨੇ ਆਪਣੇ ਦਸਾਂ ਨਹੁੰਆਂ ਦੀ ਕਿਰਤ ਕਰਨੀ ਹੈ। ਕਿਰਤ ਕਰਕੇ ਜੋ ਧਨ ਹੁੰਦਾ ਹੈ, ਉਸ ਦੇ ਵਿੱਚੋਂ ਸੰਗਤ ਦੀ ਸੇਵਾ ਕਰਨੀ ਹੈ, ਲੋੜਵੰਦਾਂ ਦੀ ਸੇਵਾ ਕਰਨੀ ਹੈ। ਜਿਸ ਚੀਜ਼ ਦੀ ਅੱਜ ਲੋੜ ਹੈ, ਉਸ ਨੂੰ ਪੂਰਤੀ ਕਰਨੀ ਹੈ। ਸਾਧ ਸੰਗਤ, ਜਦੋਂ ਅਸੀਂ ਗੱਲ ਕਰਦੇ ਹਾਂ ਕਿਰਤ ਦੀ, ਤੇ ਭਾਈ ਗੁਰਦਾਸ ਜੀ ਆਪਣੀ ਵਾਰ ਅੰਦਰ ਸਮਝਾਉਂਦੇ ਹਨ, ਹੱਥੀਂ ਕਾਰ ਕਮਾਵਣੀ, ਪੈਰੀਂ ਚੱਲ ਸਤ ਸੰਗ ਮਲੇਹੀ।
ਕਿਰਤ ਵਿਰਤ ਕਰ ਧਰਮ ਦੀ ਹੱਟ ਖਵਾਲਣ ਕਾਰ ਕਰੇਹੀ। ਸਾਧ ਸੰਗਤ, ਸਾਨੂੰ ਭਾਈ ਗੁਰਦਾਸ ਜੀ ਨੇ ਵੱਡਾ ਸਿਧਾਂਤ ਬਖਸ਼ਿਸ਼ ਕੀਤਾ ਕਿ ਹਰ ਇੱਕ ਸਿੱਖ ਨੇ ਕਿਰਤ ਕਰਨੀ ਹੈ। ਸਾਧ ਸੰਗਤ, ਜੇਕਰ ਅਸੀਂ ਕਿਰਤ ਦੀ ਡੈਫੀਨੇਸ਼ਨ ਸਮਝ ਲਈਏ ਕਿ ਕਿਰਤ ਤੋਂ ਕੀ ਭਾਵ ਹੈ, ਕੀ ਪਰਿਭਾਸ਼ਾ ਸਤਿਗੁਰੂ ਨੇ ਸਾਨੂੰ ਜੋ ਕਿ ਕਿਰਤ ਦੀ ਬਖਸ਼ਿਸ਼ ਕੀਤੀ ਹੈ। ਹਰੇਕ ਕਿਰਤੀ ਸਿੱਖ ਆਪਣੀ ਕਮਾਈ ਵਿੱਚੋਂ 10ਵਾਂ ਹਿੱਸਾ ਕੱਢ ਕੇ ਲੋੜਵੰਦਾਂ, ਪੰਥਕ ਹਿੱਤ ਕਾਰਜਾਂ ਵਿੱਚ ਲਗਾਵੇ। ਸਾਧ ਸੰਗਤ, ਜਦੋਂ ਅਸੀਂ ਕੰਪੈਰੀਟਿਵ ਸਟੱਡੀ ਪੜ੍ਹਦੇ ਹਾਂ ਤਾਂ ਇਸਲਾਮ ਵਿੱਚ ਧਰਮ ਦੇ ਹਿੱਤ ਕਾਰਜਾਂ ਵਿੱਚ ਲੱਗ ਰਹੀ ਮਾਇਆ ਨੂੰ ਜ਼ਕਾਤ ਕਿਹਾ ਜਾਂਦਾ ਹੈ ਅਤੇ ਜੋ ਕਿ ਇਸਲਾਮ ਵਿੱਚ ਕਿਰਤੀਆਂ ਵਾਸਤੇ 40ਵਾਂ ਹਿੱਸਾ ਜੋ ਕਿ ਧਰਮ ਹਿੱਤ ਵਿੱਚ ਲਗਾਉਣਾ ਹੈ, ਜਿਸ ਨੂੰ ਜ਼ਕਾਤ ਕਿਹਾ ਜਾਂਦਾ ਹੈ। ਹੁਣ ਅਸੀਂ ਹਿੰਦੂਆਂ ਦੀ ਗੱਲ ਕਰ ਲਈਏ, ਹਿੰਦੂਆਂ ਵਿੱਚ ਇਹ ਧਰਮ ਹਿੱਤ ਵਿੱਚ ਲਗਾਏ ਗਏ ਧਨ ਨੂੰ ਜੋ ਕਿ ਚੰਦਾ ਕਿਹਾ ਜਾਂਦਾ ਹੈ। ਪਰਾਸ਼ਰ ਰਿਸ਼ੀ ਉਹਨਾਂ ਨੇ ਨਿਯਤ ਕੀਤਾ ਹੈ ਕਿ 21ਵਾਂ ਹਿੱਸਾ ਹਰੇਕ ਕਿਰਤੀ ਹਿੰਦੂ ਨੇ ਬ੍ਰਾਹਮਣ ਨੂੰ ਦੇਣਾ ਹੈ ਅਤੇ 31ਵਾਂ ਹਿੱਸਾ ਦੇਵੀ ਦੇਵਤਿਆਂ ਵਾਸਤੇ ਨਿਯਤ ਕੀਤਾ ਗਿਆ ਹੈ। ਸਾਧ ਸੰਗਤ, ਪਰ ਇਸ ਦੇ ਨਾਲ ਹੀ ਇੱਕ ਹਿੰਦੂ ਸਮਾਜ ਵਿੱਚ ਵੱਡੀ ਜੋ ਗੱਲ ਪ੍ਰਚਲਿਤ ਹੈ, ਜੋ ਕਿ ਅੱਜ ਸਾਡੇ ਵਿੱਚ ਵੀ ਕਿਤੇ ਨਾ ਕਿਤੇ ਆ ਚੁੱਕੀ ਹੈ ਕਿ ਦਾਨ ਦੇਣਾ। ਸਾਧ ਸੰਗਤ, ਇਹ ਜੋ ਦਾਨ ਸੀ, ਜਦੋਂ ਇਹ ਦਾਨ ਕਾਰਜ ਸ਼ੁਰੂ ਹੋਏ, ਇਹਨਾਂ ਦਾਨ ਦੇ ਨਾਲ ਇਹ ਦਾਨ ਉਹਨਾਂ ਦੇ ਖਟ ਕਰਮਾਂ ਵਿੱਚ ਵੀ ਹਨ, ਦਾਨ ਦੇਣਾ ਤੇ ਦਾਨ ਲੈਣਾ। ਸਾਧ ਸੰਗਤ, ਜਦੋਂ ਅਸੀਂ ਦੇਖਦੇ ਹਾਂ ਕਿ ਜਦੋਂ ਕੋਈ ਮਨੁੱਖ ਦਾਨ ਦਿੰਦਾ ਹੈ ਤੇ ਉਹ ਦਾਨ ਦਿੰਦਾ ਹੈ ਤੇ ਉਹ ਆਪਣੇ ਆਪ ਨੂੰ ਦਾਤਾ ਸਮਝਣ ਲੱਗ ਜਾਂਦਾ ਹੈ, ਪਰ ਜਿਹੜਾ ਮਨੁੱਖ ਦਾਨ ਲੈ ਰਿਹਾ ਹੈ, ਉਸ ਦੇ ਅੰਦਰ ਆਤਮਿਕ ਹੀਨਤਾ ਪੈਦਾ ਹੋ ਜਾਂਦੀ ਹੈ, ਉਹ ਆਪਣੇ ਆਪ ਨੂੰ ਭਿਖਾਰੀ ਸਮਝਣ ਲੱਗ ਜਾਂਦਾ ਹੈ। ਇਹਨਾਂ ਦਾਨਾਂ ਦੀ ਵਿਆਖਿਆ ਕਰਦੇ ਹੋਏ ਭਗਤ ਨਾਮਦੇਵ ਜੀ ਆਪਣੇ ਸ਼ਬਦ ਵਿੱਚ ਸਮਝਾਉਂਦੇ ਹਨ, ਅਸ ਦਾਨ, ਗਜ ਦਾਨ, ਸੇਜਾ ਨਾਰੀ ਭੂਮ ਦਾਨ, ਐਸੋ ਦਾਨ ਨਿਤ ਨਿਤੈ ਕੀਜੈ, ਆਪ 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 ਬਰਾਬਰ ਕੰਚਨ ਦੀਜੈ, ਰਾਮ ਨਾਮ ਸਰ ਤਉ ਨ ਪੂਜੈ। ਸਾਧ ਸੰਗਤ, ਇਹਨਾਂ ਦਾਨਾਂ ਨੂੰ ਛੱਡ ਕੇ ਸਿੱਖ ਨੂੰ ਦਸਵੰਧ ਵਿੱਚ ਗੁਰੂ ਸਾਹਿਬ ਜੀ ਨੇ ਦਸਵੰਧ ਦੀ ਦਿੱਤੀ। ਜਦੋਂ ਅਸੀਂ ਸਿੱਖ ਰਹਿਤ ਮਰਿਆਦਾ ਨੂੰ ਪੜ੍ਹਦੇ ਹਾਂ ਤੇ ਗੁਰਮਤਿ ਦੀ ਰਹਿਣੀ ਸਿਰਲੇਖ ਹੇਠ ਸਾਨੂੰ ਸਮਝਾਇਆ ਕਿ ਗੁਰੂ ਕਾ ਸਿੱਖ ਧਰਮ ਦੀ ਕਿਰਤ ਕਰਕੇ ਜੀਵਨ ਨਿਰਵਾਹ ਕਰੇ ਅਤੇ ਗੁਰੂ ਕਾ ਸਿੱਖ ਜੋ ਕਿ ਗਰੀਬ ਦੀ ਰਸਨਾ ਨੂੰ ਗੁਰੂ ਦੀ ਗੋਲਕ ਜਾਣੇ, ਭਾਵ ਕਿ ਹਰੇਕ ਸਿੱਖ ਨੇ ਜੇ ਕਿਸੇ ਨੇ ਭੇਟਾ ਕਰਨੀ ਹੈ ਤੇ ਉਹ ਗੁਰੂ ਦੀ ਗੋਲਕ ਵਿੱਚ ਭੇਟਾ ਕਰੇ। ਜਿਸ ਨੇ ਲੋੜਵੰਦ ਨੇ ਧਨ ਪਦਾਰਥ ਕੋਈ ਮਾਇਆ ਲੈਣੀ ਹੈ, ਉਹ ਗੁਰੂ ਦੇ ਸਾਂਝੇ ਖਜ਼ਾਨੇ ਵਿੱਚੋਂ ਲਵੇ। ਪਰ ਸਾਧ ਸੰਗਤ, ਜਦੋਂ ਅਸੀਂ ਦੇਖਦੇ ਹਾਂ ਕਿ ਪਹਿਲੇ ਚਾਰ ਗੁਰੂ ਸਾਹਿਬਾਨ, ਉਹਨਾਂ ਦੇ ਸਮੇਂ ਕਿਸ ਤਰ੍ਹਾਂ ਦਸਵੰਧ ਦੀ ਸ਼ੁਰੂਆਤ ਹੋਈ, ਦਬਿਸਤਾਨ ਮਜ਼ਾਹਿਬ ਦਾ ਲਿਖਾਰੀ ਮੌਸਮ ਫਾਨੀ ਆਪਣੀ ਕਿਤਾਬ ਵਿੱਚ ਲਿਖਦਾ ਹੈ ਕਿ ਪਹਿਲੇ ਚਾਰ ਗੁਰੂ ਸਾਹਿਬਾਨ, ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਸਾਹਿਬ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਪਹਿਲੇ ਚਾਰ ਗੁਰੂ ਸਾਹਿਬਾਨਾਂ ਦੇ ਸਮੇਂ ਵਿੱਚ ਸਿੱਖ ਆਪਣੀ ਮਰਜ਼ੀ ਨਾਲ ਗੁਰੂ ਘਰ ਦੇ ਵਿੱਚ ਭੇਟਾ ਲੈ ਕੇ ਆਉਂਦੇ ਸਨ। ਪਰ ਸਾਧ ਸੰਗਤ, ਜਦੋਂ ਗੁਰੂ ਅਰਜਨ ਸਾਹਿਬ ਜੀ ਨੂੰ ਪਤਾ ਲੱਗਾ ਕਿ ਹੁਣ ਧਰਮ ਪ੍ਰਚਾਰ ਨੂੰ ਅੱਗੇ ਵਧਾਉਣ ਵਾਸਤੇ, ਸਿੱਖਾਂ ਨੂੰ ਹੋਰ ਅੱਗੇ, ਹੋਰ ਉੱਚੇ ਦਰਜੇ ਤੱਕ, ਉੱਚੇ ਲੈਵਲ ਤੱਕ ਲੈ ਕੇ ਜਾਣ ਵਾਸਤੇ, ਸਿੱਖਾਂ ਦੀ ਇਕੋਨਮੀ ਨੂੰ ਉੱਚੀ ਕਰਨ ਵਾਸਤੇ ਗੁਰੂ ਅਰਜਨ ਸਾਹਿਬ ਸਤਿਗੁਰੂ ਜੀ ਨੇ ਨਿਯਤ ਕਰ ਦਿੱਤਾ ਕਿ ਹਰੇਕ ਸਿੱਖ ਵਾਸਤੇ ਜ਼ਰੂਰੀ ਹੈ ਕਿ ਉਹ ਆਪਣੀ ਕਮਾਈ ਵਿੱਚੋਂ 10ਵਾਂ ਹਿੱਸਾ ਗੁਰੂ ਘਰ ਵਿੱਚ ਦੇਵੇ। ਪਰ ਸਾਧ ਸੰਗਤ, ਗੁਰੂ ਸਾਹਿਬ ਜੀ ਨੇ ਇਹ ਕਾਰਜ ਆਰੰਭ ਕੀਤੇ ਤੇ ਜਿਹੜੀ ਗੁਰੂ ਰਾਮਦਾਸ ਜੀ ਦੀ ਚਲਾਈ ਹੋਈ ਪ੍ਰਥਾ, ਦਸਵੰਧ, ਜਿਹੜੀ ਮਸੰਦ ਪ੍ਰਥਾ ਚੱਲ ਰਹੀ ਸੀ, ਗੁਰੂ ਸਾਹਿਬ ਜੀ ਨੇ ਇਸ ਨੂੰ ਹੋਰ ਵਧਾਇਆ ਅਤੇ ਇਹਨਾਂ ਮਸੰਦਾਂ ਦੀ ਇਹ ਡਿਊਟੀ ਲਗਾ ਦਿੱਤੀ ਗਈ ਕਿ ਤੁਸੀਂ ਹਰੇਕ ਸ਼ਹਿਰ ਵਿੱਚ ਇੱਕ ਮਸੰਦ ਰੱਖਿਆ ਗਿਆ ਕਿ ਤੁਸੀਂ ਸਾਰੀ ਸੰਗਤ ਕੋਲੋਂ ਭੇਟਾਵਾਂ ਧਨ ਇਕੱਠਾ ਕਰਨਾ ਹੈ ਅਤੇ ਸਾਲ ਵਿੱਚ ਇੱਕ ਵਾਰ ਇਹ ਸਾਰਾ ਧਨ ਇਕੱਠਾ ਕਰਕੇ ਅੰਮ੍ਰਿਤਸਰ ਵਿਖੇ ਵਿਸਾਖੀ ਵਾਲੇ ਦਿਨ ਲਿਆ ਕੇ ਸਾਰਾ ਹਿਸਾਬ ਕਿਤਾਬ ਦੇਣਾ ਹੈ। ਪਰ ਸਾਧ ਸੰਗਤ, ਇਸ ਤਰ੍ਹਾਂ ਜੋ ਕਿ ਦਸਵੰਧ ਦੀ ਮਾਇਆ ਹੋਰ ਵੀ ਇਕੱਠੀ ਹੋਣ ਲੱਗ ਗਈ, ਜਿਸ ਦੇ ਨਾਲ ਗੁਰੂ ਸਾਹਿਬਾਨਾਂ ਨੇ ਆਪਣੇ ਜੀਵਨ ਕਾਲ ਵਿੱਚ ਅਨੇਕਾਂ ਕਾਰਜ ਕੀਤੇ। ਅਸੀਂ ਉਹ ਕਾਰਜ ਵੀ ਵੇਖਾਂਗੇ। ਪਰ ਗੋਕਲ ਚੰਦ ਨਾਰੰਗ ਜੋ ਕਿ ਆਪਣੀ ਕਿਤਾਬ ਵਿੱਚ ਲਿਖਦਾ ਹੈ ਕਿ ਗੁਰੂ ਘਰ ਦੀ ਜਿਹੜੀ ਇਕੋਨਮੀ ਸੀ, ਆਮਦਨ ਸੀ, ਉਹ ਹੋਰ ਵੀ ਜੋ ਕਿ ਮੁਗਲਾਂ ਦੇ ਪ੍ਰਤੀ ਮੁਗਲਾਂ ਤੋਂ ਵੱਧ ਯਕੀਨੀ ਬਣ ਚੁੱਕੀ ਸੀ। ਉਹ ਆਪਣੀ ਕਿਤਾਬ ਵਿੱਚ ਇਹ ਗੱਲ ਲਿਖਦਾ ਹੈ, ਕਿਉਂਕਿ ਗੁਰੂ ਘਰ ਦਾ ਪ੍ਰਚਾਰ ਪ੍ਰਸਾਰ, ਗੁਰਮਤਿ ਦਾ ਪ੍ਰਚਾਰ ਪ੍ਰਸਾਰ ਘਰ ਘਰ ਦੇ ਵਿੱਚ ਹੋ ਰਿਹਾ ਸੀ। ਘਰ ਘਰ ਅੰਦਰ ਧਰਮਸਾਲ ਵਾਲੀ ਜਿਹੜੀ ਉਹ ਅਵਸਥਾ ਸੀ, ਉਹ ਉਸ ਸਮੇਂ ਗੁਰੂ ਸਾਹਿਬ ਜੀ ਦੇ ਕੀਤੇ ਕਾਰਜਾਂ ਸਦਕਾ ਹੋ ਰਹੀ ਸੀ। ਸਾਧ ਸੰਗਤ, ਹੁਣ ਅਸੀਂ ਦੇਖ ਲਈਏ ਕਿ ਗੁਰੂ ਸਾਹਿਬ ਜੀ ਨੇ ਆਪਣੇ ਸਮੇਂ ਵਿੱਚ ਜੋ ਦਸਵੰਧ ਦੇ ਨਾਲ ਕਾਰਜ ਕੀਤੇ, ਜਦੋਂ 1595 ਵਿੱਚ ਗੁਰੂ ਅਰਜਨ ਸਾਹਿਬ ਸਤਿਗੁਰੂ ਜੀ ਦੇ ਵੇਲੇ ਲਾਹੌਰ ਵਿੱਚ ਜੋ ਕਿ ਲਾਹੌਰ ਵਿੱਚ ਕਾਲ ਪੈਂਦਾ ਹੈ, ਭਾਵੇਂ ਉਸ ਸਮੇਂ ਗੁਰੂ ਅਰਜਨ ਸਾਹਿਬ ਜੀ ਵੱਲੋਂ ਜੋ ਕਿ ਅੰਮ੍ਰਿਤਸਰ ਜੀ ਦੀ ਜੋ ਉਸਾਰੀ ਕਰਵਾਈ ਜਾ ਰਹੀ ਸੀ, 52 ਕਿਰਤੀ ਉੱਥੇ ਵਸਾਏ ਗਏ ਸਨ, ਉੱਥੇ ਵੀ ਜੋ ਕਿ ਦਸਵੰਧ ਦੀ ਮਾਇਆ ਲੱਗ ਰਹੀ ਸੀ। ਪਰ ਜਦੋਂ ਲੋੜ ਪਈ, ਜਦੋਂ ਪੰਥਕ ਹਿੱਤਾਂ ਦੀ ਗੱਲ ਆਈ ਤੇ ਜਦੋਂ ਲੋੜਵੰਦਾਂ ਦੀ ਲੋੜ ਦੀ ਗੱਲ ਆਈ, ਤਾਂ ਗੁਰੂ ਸਾਹਿਬ ਜੀ ਨੇ ਹੁਕਮ ਕੀਤਾ ਕਿ ਸਾਰੇ ਸਿੱਖ ਆਪਣੀ ਦਸਵੰਧ ਦੀ ਮਾਇਆ ਨੂੰ ਇਕੱਠੀ ਕਰਕੇ ਜੋ ਕਿ ਲਾਹੌਰ ਲਿਆਉਣ ਤੇ ਇੱਥੇ ਲੋੜਵੰਦਾਂ ਨੂੰ, ਉੱਥੇ ਲਾਹੌਰ ਦੇ ਵਿੱਚ ਕਾਲ ਪੈਣ ਦੇ ਨਾਲ ਗਲੀਆਂ ਦੇ ਵਿੱਚ ਜੋ ਕਿ ਲਾਸ਼ਾਂ ਦੇ ਢੇਰ ਲੱਗੇ ਹੋਏ ਸਨ, ਭੁੱਖਿਆਂ ਨੂੰ ਅੰਨ ਨਹੀਂ ਸੀ ਮਿਲ ਰਿਹਾ ਅਤੇ ਜਿਨ੍ਹਾਂ ਦੇ ਮਾਤਾ ਪਿਤਾ ਮਰ ਚੁੱਕੇ ਸਨ, ਉਹ ਬੱਚੇ ਅਨਾਥ ਹੀ ਸੜਕਾਂ ਉੱਤੇ ਫਿਰ ਰਹੇ ਸਨ। ਗੁਰੂ ਸਾਹਿਬ ਜੀ ਨੇ ਉਸ ਜੋ ਮਾਇਆ ਨੂੰ ਇਕੱਠੀ ਕੀਤਾ ਤੇ ਗੁਰੂ ਸਾਹਿਬ ਜੀ ਨੇ 8 ਮਹੀਨੇ ਆਪ ਲਾਹੌਰ ਵਿੱਚ ਰਹਿ ਕੇ ਇਸ ਦਸਵੰਧ ਦੀ ਮਾਇਆ ਦੇ ਨਾਲ ਕਾਰਜ ਕੀਤੇ। ਗੁਰੂ ਅਰਜਨ ਸਾਹਿਬ ਜੀ ਤੋਂ ਬਾਅਦ ਮੀਰੀ ਪੀਰੀ ਦੇ ਮਾਲਕ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੇਲੇ ਕਸ਼ਮੀਰ ਵਿੱਚ ਗਿੱਲੜ ਤਾਪ ਨਾਂ ਦਾ ਜੋ ਕਿ ਰੋਗ ਕਸ਼ਮੀਰ ਵਿੱਚ ਹੋਇਆ, ਤਾਂ ਗੁਰੂ ਸਾਹਿਬ ਜੀ ਨੇ ਉਸ ਸਮੇਂ ਧਰਮ ਪ੍ਰਚਾਰ ਤੋਂ ਇਲਾਵਾ ਫੌਜਾਂ ਰੱਖੀਆਂ ਸਨ ਅਤੇ ਫੌਜੀ ਅਤੇ ਘੋੜ ਸਵਾਰੀ, ਅਨੇਕਾਂ ਸਾਜੋ ਸਮਾਨ, ਜੰਗੀ ਸਮਾਨ ਇੱਕ ਪਾਸੇ ਗੁਰੂ ਸਾਹਿਬ ਦਸਵੰਧ ਦੀ ਮਾਇਆ ਦੇ ਨਾਲ ਉਹ ਵੀ ਕਰ ਰਹੇ ਸਨ। ਪਰ ਜਦੋਂ ਲੋੜ ਪਈ, ਜਦੋਂ ਪੰਥਕ ਹਿੱਤਾਂ ਦੀ ਗੱਲ ਆਈ, ਤਾਂ ਗੁਰੂ ਸਾਹਿਬ ਜੀ ਨੇ ਉਦੋਂ ਸਾਰੇ ਸਿੱਖਾਂ ਨੂੰ ਹੁਕਮ ਕੀਤਾ ਕਿ ਸਾਰਾ ਦਸਵੰਧ ਕਸ਼ਮੀਰ ਵਿਖੇ ਲਿਆਂਦਾ ਜਾਵੇ। ਤਾਂ ਸਾਰਾ ਦਸਵੰਧ ਦੀ ਸੇਵਾ, ਸਾਰੀ ਦਸਵੰਧ ਦੇ ਨਾਲ ਉੱਥੇ ਜਿਹੜੀ ਬਿਮਾਰੀ ਫੈਲੀ ਸੀ, ਉੱਥੇ ਸੇਵਾਵਾਂ ਕੀਤੀਆਂ ਗਈਆਂ। ਗਿਲਟੀ ਤਾਪ ਨਾਂ ਦਾ ਜਿਹੜਾ ਉੱਥੇ ਰੋਗ ਸਾਰੇ ਸੰਗਤ, ਸਾਰਾ ਸਮਾਜ ਗ੍ਰਸਤ ਹੋਇਆ ਸੀ, ਉੱਥੇ ਦਸਵੰਧ ਦੇ ਨਾਲ ਉੱਥੇ ਸੇਵਾਵਾਂ ਕੀਤੀਆਂ ਗਈਆਂ। ਜਦੋਂ ਸਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਜੀ ਦਾ ਸਮਾਂ ਆਇਆ, ਤਾਂ ਉਸ ਸਮੇਂ ਜੋ ਕਿ ਪੰਜਾਬ ਵਿੱਚ ਕਾਲ ਪਿਆ, ਸ਼ਾਹਜਹਾਨ ਨੇ ਵੀ ਅਨੇਕਾਂ ਸਮਾਜ ਦੇ ਕਾਰਜ ਕੀਤੇ, ਪਰ ਉਸ ਦਾ ਜਿਹੜਾ ਲੰਗਰ ਸੀ ਉਹ ਵੀ ਘਟ ਗਿਆ। ਪਰ ਜਦੋਂ ਗੁਰੂ ਕੇ ਸਿੱਖਾਂ ਦਾ ਦਸਵੰਧ, ਗੁਰੂ ਕੇ ਸਿੱਖਾਂ ਦੇ ਦਸਵੰਧ ਦੀ ਗੱਲ ਆਈ, ਦਸਵੰਧ ਦੇ ਨਾਲ ਜਿਹੜੇ ਕਾਰਜ ਚੱਲੇ, ਗੁਰੂ ਸਾਹਿਬ ਜੀ ਨੇ ਲੰਗਰ ਖੋਲ੍ਹ ਦਿੱਤੇ ਭੁੱਖਿਆਂ ਵਾਸਤੇ, ਜਿਨ੍ਹਾਂ ਨੂੰ ਮੈਡੀਕਲ ਸਹੂਲਤਾਂ ਦੀ ਲੋੜ ਸੀ, ਦਵਾਈਆਂ ਦੀ ਲੋੜ ਸੀ, ਉਹਨਾਂ ਵਾਸਤੇ ਹਕੀਮ ਵੱਡੇ ਵੱਡੇ, ਗੁਰੂ ਹਰਰਾਏ ਸਾਹਿਬ ਜੀ ਦਾ ਆਪਣਾ ਦਵਾਖਾਨਾ ਸੀ। ਗੁਰੂ ਸਾਹਿਬ ਜੀ ਨੇ ਆਪਣੇ ਦਵਾਖਾਨਾ ਵਿੱਚੋਂ ਜੋ ਕਿ ਸਾਰੀਆਂ ਸੇਵਾਵਾਂ ਉਸ ਸਮੇਂ ਕੀਤੀਆਂ। ਹੁਣ ਗੱਲ ਆਉਂਦੀ ਹੈ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਵੇਲੇ ਦੀ। ਜਦੋਂ ਦਿੱਲੀ ਵਿੱਚ ਚੇਚਕ ਦੀ ਬਿਮਾਰੀ ਫੈਲੀ, ਗੁਰੂ ਸਾਹਿਬ ਜੀ ਉੱਥੇ, ਛੋਟੀ ਉਮਰ ਸੀ ਗੁਰੂ ਸਾਹਿਬ ਜੀ ਦੀ, ਗੁਰੂ ਸਾਹਿਬ ਜੀ ਆਪ ਵੀ ਉੱਥੇ ਗਏ ਤੇ ਦਸਵੰਧ ਦੀ ਮਾਇਆ ਦੇ ਨਾਲ ਸਾਰੇ ਕਾਰਜ ਗੁਰੂ ਸਾਹਿਬ ਜੀ ਨੇ ਉੱਥੇ ਆਪ ਕਰਵਾਏ। ਹੁਣ ਅਸੀਂ ਗੱਲ ਕਰ ਲਈਏ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹਦੀ। ਜਦੋਂ ਅਸੀਂ ਦੇਖਦੇ ਹਾਂ ਕਿ ਦਸਵੰਧ ਪ੍ਰਥਾ ਗੁਰੂ ਰਾਮਦਾਸ ਜੀ ਮਹਾਰਾਜ ਜੀ ਉਹਦੇ ਵੇਲੇ ਚੱਲੀ, ਤੇ ਇਹ ਦਸਵੰਧ ਪ੍ਰਥਾ ਜਦੋਂ ਚੱਲੀ ਤਾਂ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਵੇਲੇ ਜੋ ਕਿ ਇਹਨਾਂ ਦੀਆਂ ਮਸੰਦਾਂ ਦੀਆਂ ਅਗਲੀਆਂ ਪੀੜ੍ਹੀਆਂ, ਜਿਨ੍ਹਾਂ ਦੀ ਜੀਵਨ ਦੇ ਵਿੱਚ ਆਤਮਿਕ ਹੀਨਤਾ ਆ ਗਈ, ਇਹ ਜਿਹੜੇ ਮਸੰਦ ਸਨ, ਇਹ ਦਸਵੰਧ ਦੀ ਮਾਇਆ ਨੂੰ ਆਪਣੇ ਲੋੜਾਂ ਵਾਸਤੇ, ਆਪਣੀਆਂ ਪਰਸਨਲ ਲੋੜਾਂ ਵਾਸਤੇ ਵਰਤਣ ਲੱਗ ਪਏ। ਤਾਂ ਉਸ ਸਮੇਂ ਸਿੱਖਾਂ ਨੇ ਗੁਰੂ ਸਾਹਿਬ ਜੀ ਨੂੰ ਸ਼ਿਕਾਇਤਾਂ ਕੀਤੀਆਂ ਕਿ ਜਿਹੜੇ ਮਸੰਦ ਹਨ, ਉਹ ਇਸ ਤਰ੍ਹਾਂ ਦੇ ਕੰਮ ਕਰ ਰਹੇ ਹਨ। ਫਿਰ ਗੁਰੂ ਸਾਹਿਬ ਜੀ ਨੇ ਫਰਮਾਨ ਜਾਰੀ ਕੀਤਾ ਕਿ ਸਾਰੇ ਮਸੰਦ ਜਿੱਥੇ ਜਿੱਥੇ ਵੀ ਹਨ, ਸਾਰੇ ਆਪਣਾ ਹਿਸਾਬ ਕਿਤਾਬ ਲੈ ਕੇ ਅਨੰਦਪੁਰ ਸਾਹਿਬ ਪਹੁੰਚਣ। ਤਾਂ ਗੁਰੂ ਸਾਹਿਬ, ਜਦੋਂ ਅਸੀਂ ਦੇਖਦੇ ਹਾਂ ਕਿ ਜਿਨ੍ਹਾਂ ਨੇ ਆਪਣੇ ਵਾਸਤੇ ਜੋ ਦਸਵੰਧ ਦੀ ਵਰਤੋਂ ਕੀਤੀ, ਜਿੱਥੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ, ਉੱਥੇ ਹੀ ਸਾਡੇ ਸਾਹਮਣੇ ਇੱਕ ਕਰਨੀ ਅਤੇ ਕਹਿਣੀ ਵਾਲੇ ਗੁਰਸਿੱਖ, ਜੀਵਨ ਵਾਲੇ ਗੁਰਸਿੱਖ, ਵੱਡੀ ਆਤਮਿਕ ਅਵਸਥਾ ਵਾਲੇ ਗੁਰਸਿੱਖ ਦੀ ਸਾਡੇ ਸਾਹਮਣੇ ਜੀਵਨ ਆਉਂਦਾ ਹੈ ਕਿ ਉਹ ਗੁਰੂ ਘਰ ਦੇ ਵਿੱਚ ਭੇਟਾ ਨਾ ਲਿਆ ਕੇ ਜਦੋਂ ਉਹਨਾਂ ਦੀ ਵਾਰੀ ਆਈ ਤਾਂ ਮੁੰਸ਼ੀ ਕਹਿਣ ਲੱਗੇ ਕਿ ਇਹਨਾਂ ਦੀ ਕੋਈ ਭੇਟਾ ਗੁਰੂ ਘਰ ਵਿੱਚ ਨਹੀਂ ਆਈ। ਤਾਂ ਗੁਰੂ ਸਾਹਿਬ ਜੀ ਨੇ ਕਿਹਾ ਕਿ ਇਹਨਾਂ ਦੀ ਭੇਟਾ ਸਿੱਧੇ ਤੌਰ ਤੇ ਮੇਰੇ ਤੱਕ ਪਹੁੰਚ ਗਈ ਹੈ। ਤਾਂ ਉਸ ਸਮੇਂ ਮੁੰਸ਼ੀ ਨੇ ਕਿਹਾ ਕਿ ਦੱਸੋ ਗੁਰੂ ਸਾਹਿਬ, ਇਹ ਕਿਸ ਤਰ੍ਹਾਂ? ਤਾਂ ਗੁਰੂ ਸਾਹਿਬ ਜੀ ਨੇ ਸਮਝਾਇਆ ਕਿ ਭਾਈ ਸਾਹਿਬ ਆਪਣੀ ਭੇਟਾ ਨੂੰ, ਆਪਣੇ ਦਸਵੰਧ ਦੀ ਮਾਇਆ ਨੂੰ ਲੋੜਵੰਦਾਂ ਦੇ ਕਾਰਜਾਂ ਵਿੱਚ ਵਰਤਦੇ ਹਨ ਅਤੇ ਜਿੱਥੇ ਇਹਨਾਂ ਨੂੰ ਦਸਵੰਧ ਦੀ ਪੈਸੇ ਦੀ ਲੋੜ ਪਈ, ਇਹ ਉੱਥੇ ਉੱਥੇ ਸੰਗਤਾਂ ਦੀਆਂ ਸੇਵਾਵਾਂ ਕਰਦੇ ਹਨ, ਲੰਗਰ ਚਲਾਉਂਦੇ ਹਨ, ਅਨੇਕਾਂ ਤਰ੍ਹਾਂ ਦੇ ਧਰਮ ਪ੍ਰਚਾਰ ਕਰਦੇ ਹਨ। ਤੇ ਇਸ ਤਰ੍ਹਾਂ ਇਹਨਾਂ ਦੀ ਜੋ ਕਿ ਦਸਵੰਧ ਦੀ ਮਾਇਆ, ਉਹ ਸਿੱਧੇ ਤੌਰ ਤੇ ਸਾਡੇ ਕੋਲ ਆ ਗਈ। ਜਿਹੜੀ ਗੱਲ ਅਸੀਂ ਗੁਰਮਤਿ ਰਹਿਤ ਮਰਿਆਦਾ ਦੀ ਕੀਤੀ ਹੈ, ਗੁਰਮਤਿ ਰਹਿਣੀ ਵਾਲੀ ਕੀਤੀ ਹੈ ਕਿ ਗੁਰੂ ਕਾ ਸਿੱਖ ਜੋ ਗਰੀਬ ਦੀ ਰਸਨਾ ਨੂੰ ਗੁਰੂ ਦੀ ਗੋਲਕ ਜਾਣੇ, ਗਰੀਬ ਕਾ ਮੂੰਹ ਗੁਰੂ ਕੀ ਗੋਲਕ ਵਾਲਾ ਸਿਧਾਂਤ ਭਾਈ ਸਾਹਿਬ ਭਾਈ ਫੇਰੂ ਜੀ ਨੇ ਜੋ ਕਿ ਸਿੱਖਾਂ ਦੇ ਸਾਹਮਣੇ ਲਿਆਂਦਾ। ਗੁਰੂ ਸਾਹਿਬ ਜੀ ਨੇ ਆਪ ਕਿਰਪਾ ਕੀਤੀ, ਸਤਿਗੁਰੂ ਨੇ ਨਜ਼ਰ ਕੀਤੀ, ਗੁਰੂ ਸਾਹਿਬ ਜੀ ਨੇ ਤਰੁੱਠ ਕੇ ਭਾਈ ਫੇਰੂ ਜੀ ਨੂੰ ਸੁੱਚੀ ਦਾੜ੍ਹੀ, ਸੰਗਤ ਸਾਹਿਬ ਦਾ ਖਿਤਾਬ ਦੇ ਕੇ ਜੋ ਕਿ ਨਿਹਾਲ ਕੀਤਾ। ਸਾਧ ਸੰਗਤ, ਕਵੀ ਸੰਤੋਖ ਸਿੰਘ ਜੋ ਕਿ ਆਪਣੀਆਂ ਲਿਖਤਾਂ ਵਿੱਚ ਲਿਖਦੇ ਹਨ, ਜੋ ਗੁਰ ਕਹੈ ਕਿਰਤ ਕਰ ਸੋਈ, ਧਰਮ ਹੇਤ ਨਿਬਾਹੋ ਸੋਈ, ਕਪਟ ਵਿਹੀਨ ਜੀਵ ਕਾ ਕਰੈ, ਪਰ ਕੀ ਵਸਤ ਛਪਾਏ ਨ ਧਰੈ, ਤਿਸ ਮੈਂ ਬਾਂਟ ਪ੍ਰਭੂ ਹਿਤ ਖਾਵੈ, ਤਿਸ ਤੇ ਉਰ ਨਿਰਮਲ ਹੋਇ ਜਾਵੈ। ਕਿ ਉਸ ਮਨੁੱਖ ਦਾ ਹਿਰਦਾ ਘਰ ਨਿਰਮਲ ਹੋ ਜਾਵੇਗਾ, ਉਹ ਮਨੁੱਖ ਸਹਿਜ ਦੀ ਅਵਸਥਾ ਤੇ ਪਹੁੰਚ ਜਾਵੇਗਾ, ਉਹ ਮਨੁੱਖ ਪਰਮ ਪਦ ਦੀ ਪ੍ਰਾਪਤੀ ਕਰ ਲਵੇਗਾ, ਜਿਹੜੀ ਦਸਵੰਧ ਨੂੰ ਵਰਤ ਕੇ ਜੋ ਕਿ ਲੋੜਵੰਦਾਂ ਦੀ ਸੇਵਾ ਕਰਦਾ ਹੈ, ਲੋੜਵੰਦਾਂ ਦੀ ਸਹਾਇਤਾ ਕਰਦਾ ਹੈ, ਸੰਗਤਾਂ ਦੀ ਸੇਵਾ ਕਰਦਾ ਹੈ। ਸਾਧ ਸੰਗਤ, ਹੁਣ ਅਸੀਂ ਗੱਲ ਕਰ ਲਈਏ ਅਜੋਕੇ ਸਮੇਂ ਦੀ ਕਿ ਅੱਜ ਅਜੋਕੇ ਸਮੇਂ ਵਿੱਚ ਸਾਨੂੰ ਦਸਵੰਧ ਦੀ ਲੋੜ ਕਿੰਨੀ ਹੈ ਤੇ ਸਾਨੂੰ ਕਿਸ ਤਰ੍ਹਾਂ ਦਸਵੰਧ ਦੀ ਲੋੜ ਪੈ ਰਹੀ ਹੈ। ਅੱਜ ਪੰਜਾਬ ਦਾ ਇੱਕ ਹਿੱਸਾ ਪਾਣੀ ਦੇ ਵਿੱਚ, ਹੜ੍ਹ ਦੀ ਮਾਰ ਦੇ ਵਿੱਚ ਹੈ, ਜਿੱਥੇ ਪੰਥਕ ਜਥੇਬੰਦੀਆਂ, ਸਿੰਘ ਸਭਾਵਾਂ ਆਪਣੇ ਜਿਹੜੇ ਧਨ ਨੂੰ, ਦਸਵੰਧ ਨੂੰ ਇਕੱਠਾ ਕਰਕੇ ਉੱਥੇ ਸੇਵਾਵਾਂ ਕਰ ਰਹੀਆਂ ਨੇ, ਉੱਥੇ ਹਰੇਕ ਸਿੱਖ ਦਾ ਫਰਜ਼ ਹੈ ਕਿ ਉਹ ਆਪਣੇ ਤੌਰ ਤੇ ਆਪਣੇ ਗੁਰੂ ਘਰ ਦੇ ਵਿੱਚ, ਅਨੇਕਾਂ ਗੁਰੂ ਘਰ ਅੱਜ ਜੋ ਕਿ ਨਗਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਵਿੱਚ ਹਨ, ਅਸੀਂ ਆਪਣੇ ਤੌਰ ਤੇ ਦਸਵੰਧ ਨੂੰ ਇਕੱਠਾ ਕਰੀਏ। ਇਸ ਦਸਵੰਧ ਦੇ ਨਾਲ ਜੋ ਕਿ ਅਸੀਂ ਇਹ ਕਾਰਜ ਕਰੀਏ ਕਿ ਅਸੀਂ ਉੱਥੇ ਜੇ ਧਨ ਦੀ ਲੋੜ ਹੈ ਤਾਂ ਧਨ ਲੈ ਕੇ ਜਾਈਏ, ਜੇ ਅੰਨ ਦੀ ਲੋੜ ਹੈ ਲੰਗਰ ਲੈ ਕੇ ਜਾਈਏ, ਜਾਂ ਹੋਰ ਡੰਗਰ ਪਸ਼ੂ ਮਾਲ ਜੋ ਕਿ ਅਨੇਕਾਂ ਹੜ੍ਹ ਦੇ ਥੱਲੇ ਪੀੜਤ ਹੈ, ਅਸੀਂ ਉਹਨਾਂ ਵਾਸਤੇ ਵੀ ਕਾਰਜ ਕਰੀਏ। ਜਿਨ੍ਹਾਂ ਮਨੁੱਖਾਂ ਦੇ ਘਰ ਢਹਿ ਚੁੱਕੇ ਹਨ, ਜਿਨ੍ਹਾਂ ਨੂੰ ਮੈਡੀਕਲ ਸਹੂਲਤਾਂ ਦੀ ਲੋੜ ਹੈ, ਅਸੀਂ ਦਸਵੰਧ ਦੇ ਨਾਲ ਉਹਨਾਂ ਦੀ ਸਹਾਇਤਾ ਕਰੀਏ। ਸਾਧ ਸੰਗਤ, ਜਦੋਂ ਅਸੀਂ ਇਤਿਹਾਸ ਵੇਖਦੇ ਹਾਂ ਕਿ ਗੁਰੂ ਹਰਿ ਰਾਏ ਸਾਹਿਬ ਜੀ ਦੇ ਕੋਲ ਇੱਕ ਐਸਾ ਦਵਾਖਾਨਾ ਸੀ, ਦਸਵੰਧ ਦੇ ਨਾਲ ਐਸਾ ਦਵਾਖਾਨਾ ਚੱਲ ਰਿਹਾ ਸੀ ਕਿ ਜਦੋਂ ਦਾਰਾ ਸ਼ਿਕੋਹ ਨੂੰ ਵੀ ਲੋੜ ਪਈ ਤਾਂ ਉਸ ਦਵਾਖਾਨਾ ਵਿੱਚੋਂ ਦਵਾਈ ਦਿੱਤੀ ਗਈ। ਪਰ ਅੱਜ ਲੋੜ ਹੈ ਕਿ ਅਸੀਂ ਆਪਣੇ ਦਸਵੰਧ ਦੇ ਨਾਲ ਉਸ ਲੈਵਲ ਦੇ, ਉਸ ਪੱਧਰ ਦੇ ਅਸੀਂ ਹੋਸਪਿਟਲ ਬਣਾਈਏ ਕਿ ਗੁਰੂ ਕੇ ਸਿੱਖਾਂ ਨੂੰ, ਕੋਈ ਗੁਰੂ ਕਾ ਸਿੱਖ ਜੋ ਕਿ ਕੈਂਸਰ ਦੇ ਨਾਲ ਜੋ ਆਪਣੇ ਜੀਵਨ ਨੂੰ ਨਾ ਛੱਡ ਜਾਵੇ, ਆਪਣੇ ਪ੍ਰਾਣਾਂ ਨੂੰ ਨਾ ਤਿਆਗ ਜਾਵੇ, ਕੋਈ ਵੀ ਸਿੱਖ, ਗਰੀਬ ਸਿੱਖ ਇਲਾਜ ਤੋਂ ਨਾ ਰਹਿ ਕੇ ਆਪਣੇ ਜੀਵਨ ਨੂੰ ਇਸ ਤਰ੍ਹਾਂ ਨਾ ਛੱਡ ਜਾਵੇ, ਉਹ ਆਪਣੇ ਇਸ ਮਿਲੇ ਹੋਏ ਜੋ ਵਡਮੁੱਲੇ ਜੀਵਨ ਨੂੰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਸਿਮਰਨ ਵਿੱਚ ਲਗਾਵੇ। ਸਾਧ ਸੰਗਤ, ਹੁਣ ਅਸੀਂ ਗੱਲ ਕਰਦੇ ਹਾਂ ਕਿ ਜਿਹੜਾ ਗੁਰੂ ਘਰ ਹੈ, ਜਿੱਥੇ ਦਸਵੰਧ ਇਕੱਠਾ ਹੋਣਾ ਹੈ, ਇਹ ਰੋਗੀਆਂ ਵਾਸਤੇ ਦਵਾ ਘਰ ਦਸਵੰਧ ਦੇ ਸਦਕਾ ਬਣ ਸਕਦਾ ਹੈ। ਭੁੱਖਿਆਂ ਵਾਸਤੇ ਇੱਥੇ ਲੰਗਰ ਦਸਵੰਧ ਦੇ ਨਾਲ ਲਗਾਏ ਜਾਂਦੇ ਹਨ। ਜਿਹੜੇ ਮੁਥਾਜ ਹਨ, ਉਹਨਾਂ ਵਾਸਤੇ ਇਹ ਪਨਾਹਗਾਹ ਹਨ। ਰਾਹੀਆਂ ਮੁਸਾਫਰਾਂ ਵਾਸਤੇ ਗੁਰੂ ਘਰ ਜੋ ਕਿ ਅਭਿਆਸ ਸ਼ਾਲਾ ਹੈ ਹਰੇਕ ਸਿੱਖ ਵਾਸਤੇ, ਵਿਸ਼ਰਾਮ ਅਸਥਾਨ ਹਨ ਹਰੇਕ ਮੁਸਾਫਰ ਵਾਸਤੇ ਜੋ ਕਿ ਗੁਰੂ ਘਰ। ਪਰ ਇਹ ਸਾਰੇ ਕਾਰਜ ਦਸਵੰਧ ਦੇ ਨਾਲ ਕੀਤੇ ਜਾ ਸਕਦੇ ਹਨ। ਅੱਜ ਲੋੜ ਹੈ ਕਿ ਅਸੀਂ ਆਪ ਜਥੇਬੰਦ ਹੋਈਏ, ਆਪਣੇ ਦਸਵੰਧ ਨੂੰ ਇਕੱਠਾ ਕਰੀਏ ਅਤੇ ਹਰੇਕ ਗੁਰੂ ਘਰ ਦੇ ਵਿੱਚ ਕੰਪੀਟੀਟਿਵ ਐਗਜ਼ਾਮਾਂ ਦੇ ਵਾਸਤੇ ਜੋ ਕਿ ਕੋਚਿੰਗ ਲਗਾਈ ਜਾਵੇ। ਹਰੇਕ ਸਿੱਖ ਬੱਚਾ ਉੱਥੇ ਕੋਚਿੰਗ ਲੈ ਕੇ PCS, ICS, IPS, UPSC ਦੇ ਅਨੇਕਾਂ ਐਗਜ਼ਾਮ, ਜਿਹੜੇ ਅੱਜ ਲੋੜ ਹੈ ਕਿ ਸਿੱਖ, ਦਸਤਾਰਧਾਰੀ ਸਿੱਖ, ਕਿ ਇਹਨਾਂ ਵੱਡੀਆਂ ਐਗਜ਼ਾਮਾਂ ਨੂੰ ਕਲੀਅਰ ਕਰਕੇ ਵੱਡੇ ਅਫਸਰ ਬਣਨ, ਜਿਸ ਦੇ ਨਾਲ ਜੋ ਕਿ ਹੋਰ ਪੰਥ ਦੀ ਚੜ੍ਹਦੀ ਕਲਾ ਹੋ ਸਕਦੀ ਹੈ। ਪਰ ਸਾਧ ਸੰਗਤ, ਸਾਨੂੰ ਲੋੜ ਹੈ ਕਿ ਅਸੀਂ ਇਸ ਤਰ੍ਹਾਂ ਦੇ ਕਾਰਜ ਕਰੀਏ, ਜਿਸ ਦੇ ਨਾਲ ਹੀ ਸਾਧ ਸੰਗਤ ਜੋ ਕਿ ਜਿਹੜੀ ਗੱਲ ਭਗਤ ਰਵਿਦਾਸ ਜੀ ਨੇ ਕੀਤੀ, "ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੇ ਠਾਉ, ਨਾ ਤਸਵੀਸ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ।" ਇਸ ਤਰ੍ਹਾਂ ਦਾ ਆਤਮਿਕ ਅਵਸਥਾ ਵਾਲਾ ਜੋ ਕਿ ਸਮਾਜ ਬਣੇ, ਇਸ ਤਰ੍ਹਾਂ ਦਾ ਸਮਾਜ ਜਿਸ ਦਿਨ ਬਣ ਜਾਵੇਗਾ, ਉਸ ਦਿਨ ਵੱਡੇ ਚਾਰ ਵੈਰੀ, ਗਰੀਬੀ, ਬੇਕਾਰੀ, ਅਨਪੜ੍ਹਤਾ ਅਤੇ ਜੋ ਗਰੀਬੀ, ਬੇਕਾਰੀ, ਬਿਮਾਰੀ, ਅਨਪੜ੍ਹਤਾ, ਇਹ ਚਾਰ ਵੈਰੀ ਸਮਾਜ ਵਿੱਚੋਂ ਦੂਰ ਹੋ ਜਾਣਗੇ। ਫਿਰ ਭਗਤ ਜੀ ਆਖਦੇ ਹਨ ਕਿ ਮੈਂ ਅਰਦਾਸ ਕਰਦਾ ਹਾਂ ਕਿ ਇਸ ਤਰ੍ਹਾਂ ਦਾ ਆਤਮਿਕ ਸ਼ਹਿਰ ਸਦਾ ਵਸਦਾ ਰਵੇ, ਉੱਥੋਂ ਦੇ ਜੋ ਲੋਕ ਹਨ ਉਹ ਆਤਮਿਕ ਤੌਰ ਤੇ ਵੀ ਰੱਜੇ ਰਹਿਣ, ਪਦਾਰਥਿਕ ਤੌਰ ਤੇ ਵੀ ਰੱਜੇ ਰਹਿਣ, ਪਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਸਿਮਰਨ ਕਰਨ। ਆਬਾਦਾਨ ਸਦਾ ਮਸ਼ਹੂਰ, ਊਆ ਗਨੀ ਬਸੇ ਮਾਮੂਰ। ਸਾਧ ਸੰਗਤ, ਹੁਣ ਸਾਨੂੰ ਲੋੜ ਹੈ ਕਿ ਅਸੀਂ ਵੀ ਇਹਨਾਂ ਕਾਰਜਾਂ ਦੇ ਨਾਲ ਦਸਵੰਧ ਨੂੰ ਵਰਤੀਏ, ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰੀਏ ਤੇ ਹਰੇਕ ਮਨੁੱਖ, ਹਰੇਕ ਸਿੱਖ ਆਪਣੀ ਕਿਰਤ ਵਿੱਚੋਂ ਜ਼ਰੂਰ ਦਸਵੰਧ ਕੱਢ ਕੇ ਇਸ ਤਰ੍ਹਾਂ ਦੇ ਕਾਰਜ ਕਰੀਏ। ਜਿੱਥੇ ਅਸੀਂ ਦਸਵੰਧ ਹੋਰਨਾਂ ਕਾਰਜਾਂ ਵਿੱਚ ਲਗਾਉਂਦੇ ਹਾਂ, ਉੱਥੇ ਅਸੀਂ ਇਹ ਜਿਹੜੇ ਅੱਜ ਲੋੜ ਹੈ, ਵੱਡੇ ਕਾਰਜਾਂ ਦੀ ਲੋੜ ਹੈ, ਅਸੀਂ ਇਹ ਕਾਰਜ ਵੀ ਅੱਜ ਕਰੀਏ। ਸਾਧ ਸੰਗਤ, ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਗੁਰਮਤਿ ਵਿਚਾਰਾਂ ਕਰਦਿਆਂ ਦਾਸ ਪਾਸੋਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਗੁਰੂ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।